ਵਿਦੇਸ਼ ਗਏ ਹਰ ਇਨਸਾਨ ਨੂੰ ਪਿੱਛੇ ਛੱਡ ਕੇ ਆਏ ਆਪਣੇ ਪਰਿਵਾਰ ਦੀ ਯਾਦ ਬਹੁਤ ਆਉਂਦੀ ਹੈ। ਇੱਦਾਂ ਹੀ ਹੋਇਆ ਇਸ ਵੀਡੀਓ ਵਾਲੇ ਵੀਰ ਨਾਲ। ਇਹ ਵੀਰ ਨਵਾਂ ਨਵਾਂ ਵਿਦੇਸ਼ ਗਿਆ ਹੁੰਦਾ ਹੈ ਤੇ ਕੰਮ ਤੇ ਗਏ ਨੂੰ ਘਰਵਾਲੀ ਦੀ ਇੰਨੀ ਯਾਦ ਆਉਂਦੀ ਹੈ ਕਿ ਇਸ ਕੋਲੋਂ ਜਜ਼ਬਾਤਾਂ ਤੇ ਕਾਬੂ ਨਹੀਂ ਰੱਖਿਆ ਜਾਂਦਾ ਤੇ ਇਹ ਵੀਰ ਲਾਈਵ ਹੋ ਕੇ ਘਰਵਾਲੀ ਬਾਰੇ ਦੇਖੋ ਕਿਵੇਂ ਸਾਰਾ ਕੁਝ ਬਿਆਨ ਕਰਨ ਲੱਗ ਜਾਂਦਾ ਹੈ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਭਰਾ, ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਦੋਵੇਂ ਜੀ ਦੋਵੇਂ ਜੀ ਹੁੰਦੇ ਆ। ਮੈਂ ਤੈਨੂੰ ਕੀ ਦੱਸਾਂ, ਮੈਂ ਬਾਹਰ ਆਇਆ, ਭੈਣ ਚੋ ਨਾਲ ਦੀ ਦੇ ਬਗੈਰ ਜੀ ਨਹੀਂ ਲੱਗਣ ਦਿਆ। ਪੁਲੀ ਤੇ ਬੈਠਾ, ਕਦੀ ਉੱਥੇ ਬਹਿ ਜਾਣਾ, ਕਦੀ ਉੱਥੇ ਬਹਿ ਜਾਣਾ, ਕਦੀ ਉੱਥੇ ਬਹਿ ਜਾਣਾ। ਕਈ ਵਾਰ ਬੰਦਾ ਗੁੱਸੇ ਹੋ ਕੇ ਆਖੂ, ਜਾ ਚੱਲ ਜਾ ਪੇਕੇ, ਜਾ ਉੱਥੇ ਚੱਲ ਜਾ, ਮੇਰਾ ਸਰ ਜੂਗਾ, ਮੇਰਾ ਫਲਾਨਾ ਹੋ ਜੂ, ਮੇਰਾ ਧਮਾਕਾ ਹੋ ਜੂ। ਕੁੜੀ ਮੇਰਾ ਇੱਥੇ ਯਾਰ ਜੀ ਨਹੀਂ ਲੱਗਣ ਦਿਆ। ਆਹ ਵੇਖੋ, ਕਦੀ ਪੁਲੀ ਤੇ ਬੈਠਾ ਆ, ਕਦੀ ਉੱਧਰ ਘੁੰਮਦਾ। ਆਹ ਵੇਖੋ, ਆਹ ਵੇਖੋ ਫੈਕਟਰੀ ਆ ਵੀਰ, ਇੱਧਰ ਵੇਖੋ। ਕੁੜੇ ਜੀ ਨਹੀਂ ਲੱਗਣ ਦਾ, ਦੋਵੇਂ ਜੀ ਦੋਵੇਂ ਜੀ ਹੁੰਦੇ ਆ। ਰੋਟੀ ਭੈਣ ਚੋ ਲਾਈ ਦੀ ਉਂਗਲਾਂ ਉਮਾਂ ਸੜ ਜਾਂਦੀਆਂ, ਮਾਸ ਉੱਤੋਂ ਸੜ ਜਾਂਦਾ। ਬੜੀ ਯਾਰ ਜਾਨ ਤੰਗ ਆ ਵੀਰ। ਨਾਲ ਦੀ ਨਾਲ ਦੀ ਹੁੰਦੀ ਆ, ਨਾ ਭੈਣ ਚੋ ਰੋਟੀ ਦੀ ਟੈਨਸ਼ਨ, ਨਾ ਭੈਣ ਲੀੜੇ ਧੋਣ ਦੀ, ਨਾ ਕੋ। ਇੱਥੇ ਤੇ ਭੈਣ ਖਟੀਆ ਖੜੀ ਹੋਈ ਪਈ ਆ ਯਾਰ। ਬੜੀ ਜਾਨ ਤਾਂ ਕੁੜੀ, ਲੀੜੇ ਧੋ, ਰੋਟੀ ਪਕਾਓ, ਰਾਤ ਨੂੰ ਕੁੜੀ ਹਵਾ ਕਦੀ ਉੱਥੇ ਬਹੀਦਾ ਬੌਰਿਆਂ, ਕਦੀ ਉੱਥੇ ਬਹੀਦਾ। ਹੈਂ, ਘਰ ਦੀ ਘਰ ਦੀ ਹੁੰਦੀ ਭਾਵੇਂ ਕਿਸ ਤਰ੍ਹਾਂ ਵੀ ਆ। ਕਈ ਆ ਦਿੰਦੇ ਆ, ਤੇਰੀ ਘਰ ਦੀ ਇਸ ਤਰ੍ਹਾਂ ਹੀ, ਤੇਰੀ ਇਸ ਤਰ੍ਹਾਂ ਹੀ, ਤੇਰੀ ਇਸ ਤਰ੍ਹਾਂ, ਭਾਵੇਂ ਕੁਛ ਵੀ ਆ, ਦੋਵੇਂ ਜੀ ਦੋਵੇਂ ਜੀ ਹੁੰਦੇ ਆ। ਯਾਰ ਮੈਂ ਫੁੱਦੂਆਂ ਵਾਂਗੂ ਬੈਠਾ ਇੱਥੇ ਪੁਲੀਆਂ ਤੇ, ਕਦੀ ਉੱਥੇ, ਕਦੀ ਉੱਥੇ, ਕਦੀ ਉੱਥੇ ਬਹਿ ਜਾਂਦਾ। ਕੁੜੀਆ ਮਨ ਜਿਹਾ ਨਹੀਂ ਲੱਗਣ ਦਿਆ।